ਆਪਣੀ ਮਦਰ ਨਾਲ ਉਧਰੋਂ ਗੱਡੀ ਲੈ ਕੇ ਇਧਰੋਂ ਆ ਰਹਿਆਂ ਸੀ ਆਪਣੇ ਜਿਹਨੇ ਉਹਨੇ ਸੈਂਟਰ ਤੇ ਗੱਡੀ ਲਗਾਈ ਜੀ ਇੱਥੇ ਆਈ ਦੋ ਵਾਰੀ ਹਾਰਨ ਮਾਰਿਆ ਉਹਨੂੰ ਛੋਟਾ ਉਹਨੇ ਨਹੀਂ ਸੁਣਿਆ ਫੇਰ ਮੈਂ ਲੰਬਾ ਹੋਰਨ ਦਿੱਤਾ ਫੇਰ ਉਹ ਉੱਪਰੋਂ ਥੱਲੇ ਆਇਆ ਕਹਿੰਦਾ ਉੱਪਰੋਂ ਮੈਂ ਤੈਨੂੰ ਆਵਾਜ਼ਾਂ ਮਾਰ ਰਹੇ ਤੂੰ ਸੁਣਦਾ ਨਹੀਂ ਇਦਾਂ ਹੀ ਕਿਹਾ ਮਤਲਬ ਉਹਨੂੰ ਬੋਲਿਆ ਕਹਿੰਦਾ ਨਹੀਂ ਗੱਡੀ ਪਿੱਛੇ ਕਰਨੀ ਤੇਰੀ ਮੈਂ ਜੋ ਮਰਜ਼ੀ ਕਰ ਲੈ ਜਾ ਗੱਡੀ پارک ਕੀਤੀ ਹੋਈ ਗੱਡੀ پارک ਨਹੀਂ ਕੀਤੀ ਸੀ ਗੱਡੀ ਵਿੱਚ ਘਾਰ ਲਾਈ ਸੀ ਜੀ ਤੇ ਗੱਡੀ ਦੇ ਰਸਤੇ ਜਾਨਵਰ ਰਸਤਾ ਨਹੀਂ ਕੋਈ ਹੈਗਾ ਸੀ ਪਾੜੀ ਹੱਥੋਂ ਮੁੱਕੀ ਹੋਇਆ ਉਹ ਤੋਂ ਚੁੱਕ ਕੇ ਉੱਥੇ ਆ ਗਿਆ ਉੱਥੇ ਮੇਰੇ ਚੈਨ ਚੂਨ ਲਾਈ ਇਹਨੇ ਸਾਰੀ ਚੈ ਤੇ ਬਾਕੀ ਮੱਲੇ ਵਾਲੇ ਨੇ ਫੜਿਆ ਇਹਨਾਂ ਉਧਰੋਂ ਸਾਰ ਸਾਈਡ ਕੀਤਾ ਨੂੰ ਉਹ ਦਸਤਾਰ ਪੌੜੀ ਉੱਥੇ ਲਾਈ ਦੇ ਦਸਤਾਰ ਹੇਰਾ ਤਰਵਿੰਦਰ ਸਿੰਘਾ ਜੀ ਮੈਂ ਆਪਣੀ ਮੰਦਰ ਨਾਲ ਉਧਰੋਂ ਗੱਡੀ ਲੈ ਕੇ ਉਧਰੋਂ ਆ ਰਿਆਂ ਹਾਂ ਜੀ ਆਪਣੇ ਉਹਨੇ ਸੈਂਟਰ ਤੇ ਗੱਡੀ ਲਗਾਈ ਵੀ ਇੱਥੇ ਅਸੀਂ 2 ਵਾਰੀ ਹਾਰਨ ਮਾਰਿਆ ਉਹਨੂੰ ਛੋਟਾ ਉਹਨੇ ਨਹੀਂ ਸੁਣਿਆ ਤੇ ਫਿਰ 2 ਮਿੰਟ ਗੱਡੀ ਦੇ ਵੇਟ ਕੀਤੀ ਆਪਾਂ ਉਹਨੂੰ ਫਿਰ ਮੈਂ ਲੰਬਾ ਹੋਰਨ ਦਿੱਤਾ ਫਿਰ ਉਹ ਉੱਪਰੋਂ ਥੱਲੇ ਆਇਆ ਕਹਿੰਦਾ ਉੱਪਰੋਂ ਮੈਂ ਤੈਨੂੰ ਆਵਾਜ਼ਾਂ ਮਾਰ ਰਿਹਾ ਤੂੰ ਸੁਣਦਾ ਨਹੀਂ ਇਦਾਂ ਹੀ ਕਿਹਾ ਆਪਣਾ ਕਾਫੀ ਮਤਲਬ ਉਹਨ ਬੋਲਿਆ ਕਹਿੰਦਾ ਨਹੀਂ ਗੱਡੀ ਪਿੱਛੇ ਕਰਨੀ ਤੇਰੀ ਮੈਂ ਜੋ ਮਰਜ਼ੀ ਕਰ ਲਾ ਜਾ ਗੱਡੀ ਗੱਡੀ پارک ਨਹੀਂ ਕੀਤੀ ਸੀ ਗੱਡੀ ਵਿੱਚ ਘਾਰ ਲਾਈ ਸੀ ਜੀ ਤੇ ਗੱਡੀ ਦੇ ਰਸਤਾ ਜਾਨਵਰ ਰਸਤਾ ਨਹੀਂ ਕੋਈ ਹੈਗਾ ਅਸੀਂ ਤੇ ਆਪਣਾ ਸਾਰਾ ਕੁਝ ਮਤਲਬ ਉਸ ਤੋਂ ਬਾਅਦ ਕੀ ਕਹਿੰਦੇ ਨੇ ਆਪਣਾ ਉਹ ਸਾਰੇ ਇਧਰ ਉਧਰ ਵੇਖ ਕੇ ਉਪਰ ਆਇਆ ਕਹਿੰਦਾ ਗੱਡੀ ਵੀ ਸਟਾਰਟ ਹੀ ਉਹਦੀ ਜਾਣ ਕੇ ਮਤਲਬ ਕਿ ਤੰਗ ਕਰਨ ਦੀ ਗੱਲ ਆ ਜੀ ਮੈਂ ਆਪਣੀ ਮਦਰ ਨਾਲ ਬੈਠਾ ਮੈਂ ਗੱਡੀ 'ਚ ਬੈਠੇ ਬਟਕਿਆ ਮੈਂ ਕਿਹਾ ਪਾੜੀ ਗੱਡੀ ਕਰ ਲਓ ਸਾਈਡ ਜਾਂ ਨਹੀਂ ਕਰਦਾ ਜੋ ਮਰਜ਼ੀ ਕਰ ਲੈ ਕਹਿੰਦਾ ਮੈਂ ਕਿਹਾ ਯਾਰ ਮੈਂ ਕੀ ਕਰਨਾ ਮੈਂ ਕਿਹਾ ਤੂੰ ਰਮਾਨ ਨਾਲ ਗੱਲ ਕਰ ਕਿੱਦਾਂ ਗੱਲ ਕਰਨੀਆਂ ਤੂੰ ਆਪਣਾ ਕਾਫੀ ਆਪਣਾ ਕਾਫੀ ਬੋਲਿਆ ਇਧਰ ਹਾਂ ਕੀ ਚ ਉਹਨਾਂ ਤੂੰ ਮੈਂ ਕਿਹਾ ਮੈਂ ਕਿ ਚ ਉਹਨਾਂ ਪ੍ਰਾਦੂ ਗੱਡੀ ਸਾਈਡ ਕਰ ਲਾ ਉਹ ਡਬਲ ਵੀ ਵਰਤੀ ਗਈ ਆ ਪਰ ਇਹ ਗਾਲਾਂ ਵੀ ਕੱਢੀਆਂ ਉਹ ਬਾਅਦ ਚ ਕੱਢੀਆਂ ਗਾਲਾਂ ਪਹਿਲਾਂ ਤੇ ਮੈਂ ਕਿਹਾ ਚੱਲ ਛੱਡ ਇਹ ਗੱਡੀ ਸਾਈਡ ਕਰ ਲਾ ਤੂੰ ਵੀਰ ਮੈਂ ਫਿਰ ਵੀਰ ਕਿਹਾ ਤਿੰਨ ਵਾਰੀ ਮੈਂ ਕਿਹਾ ਵੀਰ ਗੱਡੀ ਸਾਈਡ ਕਰ ਲਾ ਉੱਤਰ ਕੇ ਕਿਹਾ ਉਹ ਫਿਰ ਮari ਗਾਂ ਗਾਂ ਆ ਕੇ ਵਧੀ ਜਾਂਦਾ ਪਿਆ ਲੜਨ ਵਾਸਤੇ ਮੇਰੇ ਨਾਲ ਕੀ ਯਾਰ ਮਤਲਬ ਵਾ ਉਤੇ ਉਥੋਂ ਫਿਰ ਮੇਰੇ ਮਦਰ ਨੇ ਵੀ ਉਹਨੂੰ ਬੋਲਿਆ ਕਹਿੰਦੇ ਮਮਦਰ ਕਹਿੰਦੇ ਤੂੰ ਮਹਲੇ ਚ ਰਹਿਣਾ ਵਾ ਤੂੰ ਤੋਂ ਡੋ ਵੇਖਤੇ ਸਹੀ ਕਮਸੇ ਕਮ ਉਹ ਕਹਿੰਦਾ ਉਹਨੇ ਫਿਰ ਮਦਰ ਨੂੰ ਪਰੀ ਸਵੇਰ ਤੋਂ ਜਾਂਨੇ ਸ਼ਾਮੀ ਆਉਨੇ ਆਂ ਅਹੀਂ ਤੇ ਮੈਂ ਆਪਣਾ ਆਂਦੇ ਨਹੀਂ ਕਿਤੇ ਜਾਂਦੇ ਨਹੀਂ ਕਿਤੇ ਅਹੀਂ ਤੇ ਸਰ ਉਹਨੇ ਤੁਹਾਡੀ ਦਸਤਾਰ ਵੀ ਦਾਰੀ ਦਸਤਾਰ ਦੀ ਉਹ ਲੜਦੇ ਆ ਇੱਥੇ ਜਦੋਂ ਗੱਡੀ ਉਤਰਿਆ ਜੀ ਮੈਂ ਤੇ ਜਦੋਂ ਮੈਨੂੰ ਬੋਲਿਆ ਉਹ ਜਦੋਂ ਬੋਲਿਆ ਜਦੋਂ ਉਹਨੇ ਮੈਨੂੰ ਗਾਲ ਕੱਢੀ ਕਾਫੀ ਬਦਸਲੂ ਗਾਲ ਕੱਢੀ ਉਹਨੇ ਤੇ ਉਹ ਤੋਂ ਬਾਅਦ ਹੀ ਫਿਰ ਮੇਰੇ ਕੋਲ ਵੀ ਨਹੀਂ ਰਹਿ ਗਿਆ ਮੇਰੀ ਮਦਰ ਨੂੰ ਵੀ ਫਿਰ ਬੋਲਿਆ ਉਹਨੇ ਤੇ ਮੇਰੇ ਕੋਲ ਨਹੀਂ ਆਪਸ ਤੇ ਫਿਰ ਉਹਨੇ ਜੇ ਮੈਨੂੰ ਕਿਹਾ ਮੈਂ ਤਾਂ ਆਪਣਾ ਬਚਾਅ ਕਰਨਾ ਹੈ ਨਾ ਜੀ ਕੋਈ ਮਾਲੀ ਨੁਕਸਾਨ ਮਾਲੀ ਨੁਕਸਾਨ ਚਲੋ ਬਚਾਅ ਵਾ ਜਿਹੜੀ ਚੈਨ ਚੂਨ ਚਲੋ ਕੋਈ ਡੇਗੀ ਇੱਧਰ ਉੱਧਰ ਹੋ ਉਹ ਦਿੱਕਤ ਨਹੀਂ ਕਿ ਉਹ ਵੇਖ ਲਾਂਗੇ ਕੀ ਕਰਨਾ ਉਹਦਾ ਸੱਟ ਬੇੜ ਹੱਥ ਤੇ ਲੱਗੀ ਆ ਪਰ ਚਲੋ ਵੇਖਦੇ ਆ ਕੀ ਕਰਨਾ ਉਹਦਾ ਸਰ ਪੁਲਿਸ ਮੌਕੇ ਤੇ ਆਈ ਕੀ ਪੁਲਿਸ ਮੌਕੇ ਤੇ ਆ ਗਈ ਜੀ ਪੁਲਿਸ ਉਹਨੂੰ ਵੇਖੋ ਕੀ ਗੱਲ ਮਤਲਬ ਗੱਲਬਾਤ ਕਰਨਗੇ ਸਾਰੇ ਉਹਨਾਂ ਨਾਲ ਉਹ ਘਰੇ ਨਹੀਂ ਹੈ ਗਏ ਹਲੇ ਹਲੇ ਸਰ ਤੁਸੀਂ ਕੀ ਮੰਨ ਚਾਹਦੇ ਹੋ ਜੀ ਬੜੀ ਮੰਗ ਇਹੀ ਕਰਦੇ ਆ ਕਿ ਵੇਖੋ ਸ਼ਰੀਫ ਬੰਦੇ ਨਾਲ ਲੜਨਾ ਕਿਹੜੀ ਗੱਲੋਂ ਉਹ ਅੱਗੇ ਸਾਨੂੰ ਧਮਕੀ ਜਿੰਦਾ ਕਿ ਬੁੰਡੇ ਬਵਾ ਦਨੇ ਆ ਇਹ ਕਰਾ ਦੇਣਾ ਉਹ ਕਰਾ ਦੇਣਾ ਪਰ ਉਹ ਉਹਦੀ ਮਤਲਬ ਅਸੀਂ ਕਿਸੇ ਨੂੰ ਮਾਣਾ ਨਹੀਂ ਕਹਿੰਦੇ ਸਾਡੇ ਵੱਲੋਂ ਉਹ ਵੀ ਚੰਗਾ ਅਸੀਂ ਕਿਸੇ ਨੂੰ ਗਲਤ ਨਹੀਂ ਕਹਿੰਦੇ ਕਿ ਅਸੀਂ ਨਹੀਂ ਇਹ ਚਾਹੁੰਦੇ ਕਿ ਅਗਲੇ ਨੂੰ ਵੀ ਨੁਕਸਾਨ ਹੋਵੇ ਅਸੀਂ ਕਹਿੰਦੇ ਬਹਿ ਕੇ ਯਾਰ ਗੱਲ ਖਤਮ ਹੋਵੇ ਅਸੀਂ ਕਹਿੰਦਾ ਯਾਰ ਅਸੀਂ ਵੀ ਇੱਥੇ ਰਹਿਣਾ ساری ਉਮਰ ਇੱਥੇ ਰਹਿਣਾ ਉਹ ਵੀ ਅਗਲਾ ਵੀ ਇੱਥੇ ਰਹਿੰਦਾ ਵਾ ਤੇ ਇਹ ਚੰਗਾ ਨਹੀਂ ਲੱਗਦਾ ਇਦਾਂ ਨਾ ਧਮਕੀ ਦਿੱਤੀ ਧਮਕੀ ਦਿੱਤੀ ਜੀ ਮੁੰਡੇ ਦੀ ਖਲੋਵੋ ਇੱਥੇ ਮੈਂ ਮੁੰਡੇ ਲੈ ਕੇ ਆਉਣਾ ਜੀ ਚਾਲਨੀ ਮਾਨੀ ਚਾਲਨੀ ਮਾਨੀ ਨੂੰ ਸਵਾਨ ਤੇ ਫਿਰ ਭਾਦੀ ਆਪਣੀ ਹੱਕਦਾਰ ਹੋਣਗੇ ਫਿਰ ਇਹ ਜੋ ਵੀ ਆ ਜਿੱਦੀ ਦੀ ਗੱਲ ਆ ਇਹ ਤੇ ਜੋ ਵੀ ਇਹ ਕਰਨਗੇ ਵੇਖੋ ਗਲੀ ਚ ਗੱਡੀ ਲਾਉਣ ਨੂੰ ਪ੍ਰੋਬ ਠੀਕ ਗੱਡੀ ਦੇ ਬੱਲੇ ਲੜ ਕੇ ਪਾ ਲਈ ਹੱਥੋਂ ਮੁੱਕੀ ਹੋਇਆ ਉਹ ਤੋਂ ਚੁੱਕ ਕੇ ਉੱਥੇ ਆ ਗਿਆ ਉੱਥੇ ਮੇਰੇ ਚੈਨਚੂਨ ਲਾਈ ਇਹਨੇ ਸਾਰੀ ਚੈਨ ਚ ਬਾਕੀ ਮੱਲੇ ਵਾਲੇ ਨੇ ਫੜਿਆ ਉਹ ਉਧਰੋਂ ਸਾਈਡ ਕੀਤਾ ਉਹ ਦਸਤਾਰ ਪੌੜੀ ਉੱਥੇ ਲਾਈ ਦੇ ਦਸਤਾਰ ਦਾ ਦਾਸ ਦੀ ਬੇਰਬੀ ਹੋਈ ਹੈ ਮਤਲਬ ਹੱਥੋਂ ਇੱਥੋਂ ਤੱਕ ਚੱਲ ਗਿਆ ਮਤਲਬ ਆ 50 ਮੇਰੇ ਹੱਥ ਵਿੱਚ ਦੇ 50 ਮੈਂ ਮਹਲ ਬਚਾਈ ਆਪਣੀ ਕੋ 50 ਮਹਾਂ ਬਚਾਈ ਦੇ ਆਪਣੀ ਤੇ ਮਤਲਬ ਕਰ ਕੁਰ ਕੇ ਮਤਲਬ ਮਤਲਬ ਕਾਫੀ ਊਟਾ ਊਟਾ ਵੜ ਕੇ ਕਹਿੰਦਾ ਖਲੋ ਉਹ ਇੱਥੇ ਮੈਂ ਆ ਕੇ ਤੇਰੇ ਕੋ ਲੈ ਆ 50 ਕੋ ਕੀ ਮੰਗ ਕਰਦੇ ਆ ਭਾਈ ਜੋ ਵੀ ਆਇਆ ਦਾ ਗੁੰਦੀ ਕਾਰਵਾਈ ਕੀਤੀ ਜਾਵੇ ਐ ਨਹੀਂ ਚਾਹਦੇ کہیں ਕਹਿੰਦੇ ਯਾਰ ਸਹੀ ਤਰੀਕੇ ਨਾਲ ਹਰ ਕੋਈ ਗਲੀ ਮੱਲੇ ਚ ਰਹਿੰਦਾ ਵਾ ਇਹ ਨਹੀਂ ਲੜਦੇ ਨਹੀਂ ਕਿਸੇ ਨਾਲ ਗਲੀ ਮੱਲੇ ਚ ਹਰ ਕਿਨੂੰ ਆਪਣਾ ਸੈਰ ਦੇ ਗੱਡੀ ਲਾਵੇ ਹਰ ਕਿਨੂੰ ਤੰਗੀ ਹੀ ਨਾ ਹੋਵੇ ਗੱਡੀ ਨਿਕਲਣ ਲੱਗੇ ਕਾਰਵਾਈ ਕੀਤੀ ਜਾਵੇ ਜੋ ਵੀ ਆ ਭਾਜੀ ਅਸੀਂ ਗਾਂਦੀ ਕਾਰਵਾਈ ਕੀਤੀ ਗੱਡੀ ਲਾਂ ਸਾਈਡ ਲੱਗੇ ਮਦਰ ਵੀ ਸਿਆਣੇ ਬਿਆਣੇ ਉਹਨਾਂ ਨੂੰ ਕੁਝ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ ਭੋਜੀ ਠੀਕ ਹੈ ਚੁਲੋ ਜੀ ਜੀ ਡਾਕਟਰ ਜੀ ਸੁੰਦਰ ਸੋਹਲ ਹਿਊਮਨ ਰਾਈਟਸ ਚੇਅਰਮੈਨ ਪੰਜਾਬ ਮੈਂ ਜੀ ਅੱਜ ਇੱਥੇ ਮੈਨੂੰ ਹੁਣੇ ਖਬਰ ਮਿਲੀ ਕਿ ਇੱਥੇ ਇੱਕ ਨੌਜਵਾਨ ਦੋ ਨੌਜਵਾਨ ਜਿੰਨਾਂ ਦੀ ਇੱਕ ਕਾਰ ਦੇ ਕਰਕੇ ਕੋਈ ਆਪਸੀ ਇਹਨਾਂ ਦਾ ਝਗੜਾ ਹੋਇਆ ਜਿਹਨੂੰ ਅਸੀਂ ਪ੍ਰੋਵੋਕਿੰਗ ਵੀ ਕਹਿ ਸਕਦੇ ਹਾਂ ਦੋ ਗੱਡੀਆਂ ਖੜੀਆਂ ਇੱਕ ਦੇ ਵਿੱਚ ਉਸਦੇ ਮਾਤਾ ਜੀ ਸੀ ਲੜਕੇ ਦੇ ਨਾਲ ਔਰ ਇੱਕ ਲੜਕਾ ਦੂਸਰਾ ਜਿਹੜੇ ਆਪਣੇ ਘਰ ਦੇ ਬਾਹਰ ਉਹਦੀ ਗੱਡੀ ਲੱਗੀ ਉਸ ਲੜਾਈ ਝਗੜੇ ਦੇ ਵਿੱਚ ਜੋ ਹੈ ਕਿ ਇਹਨਾਂ ਨੌਜਵਾਨਾਂ ਨੇ ਇੱਕ ਦੂਸਰੇ ਨਾਲ ਲੜਦਿਆਂ ਹੋਇਆ ਇੱਕ ਨੌਜਵਾਨ ਨੇ ਦੂਸਰੇ ਦੀ ਪੱਗ ਲਾ ਦਿੱਤੀ ਹੁਣ ਮਸਲਾ ਇੱਥੇ ਟਰਬੰਦਾ ਬ ਕਿ ਗੁਰੂ ਮਹਾਰਾਜ ਜੀ ਦੀ ਦਿੱਤੀ ਹੋਈ ਬੜੀ ਵੱਡੀ ਬਖਸ਼ ਹੈਗੀ ਐ ਇਸ ਦੇ ਉੱਤੇ ਹੱਥ ਪਾਉਣਾ ਸਰਾ ਸਰ ਗਲਤ ਹੈ ਜਿਸ ਚੀਜ਼ ਦੀ ਮੈਂ ਵੀ ਨਿੰਦਿਆ ਕਰਦੀ ਆ ਕਿ ਪੱਗ ਨੂੰ ਹੱਥ ਲਾਉਣਾ ਇਹ ਕਿਸੇ ਦਾ ਵੀ ਫਰਜ਼ ਨਹੀਂ ਬਣਦਾ ਕਿਉਂਕਿ ਇਹ ਸਿੱਖ ਕੌਮ ਦੇ ਲਈ ਬੜੀ ਵੱਡੀ ਚੀਜ਼ ਹੈ ਸੋ ਪੁਲਿਸ ਆਈ ਹੈ ਇੱਥੇ ਇਹਨਾਂ ਨੇ ਕੰਪਲੇਨਟ ਕੀਤੀ ਹੈ ਪੁਲਿਸ ਨਾਲ ਗੱਲ ਹੋ ਚੁੱਕੀ ਹੈ ਅਸੀਂ ਵੀ ਉਹਨਾਂ ਨੂੰ ਨੋਟਿਸ ਕੀਤਾ ਹੈ ਕਿ ਸਾਨੂੰ ਸਵੈ ਟਿਕਰ ਇਸ ਚੀਜ਼ ਦੀ ਖਬਰ ਦਿੱਤੀ ਜਾਵੇ ਕਿ ਜੇਕਰ ਉਹ ਨੌਜਵਾਨ ਜਿਸ ਨੇ ਇਸ ਦੀ ਪੱਗ ਨੂੰ ਹੱਥ ਲਗਾਇਆ ਹੈ ਜੇ ਉਸ ਦੀ ਗਲਤੀ ਪਾਈ ਜਾਂਦੀ ਹੈ ਤਾਂ ਉਸ ਦੇ ਕੋਲੇ ਰਿਟਨ ਦੇ ਵਿੱਚ ਮਾਫੀ ਮੰਗਵਾਈ ਜਾਵੇ ਕਿ ਦਸਤਾਰ ਨੂੰ ਹੱਥ ਪਾਉਣਾ ਸਰਾਸਰ ਇਹ ਬੇਦਬੀ ਹੈ ਇੱਕ ਪੱਗ ਦੀ ਦਸਤਾਰ ਦੀ ਸੋ ਇਸ ਦੇ ਲਈ ਉਹ ਹੱਕਦਾਰ ਹੈ ਮਾਫੀ ਮੰਗਣ ਦਾ ਤੇ ਸੋ ਹੁਣ ਪੁਲਿਸ ਆਪਣੀ ਕਾਰਵਾਈ ਕਰੇਗੀ ਜੋ ਇਹਨਾਂ ਦੇ ਲਾਗੇ ਸੀਸੀਟੀਵੀ ਕੈਮਰਾਸ ਫੁਟੇਜ ਹੈ ਉਹ ਪੁਲਿਸ લાલીયા ਜਿਸ ਦੇ ਵਿੱਚ ਦਿਖ ਰਿਹਾ ਕਿ ਉਸ ਨੌਜਵਾਨ ਨੇ ਪਹਿਲੇ ਹੀਟ ਚੁੱਕੀ ਹੈ ਇਸ ਲੜਕੇ ਨੂੰ ਮਾਰਨ ਲਈ ਜਿਹਦੀ ਟਰਬਲ ਲੱਤੀ ਹੈ ਉਸ ਤੋਂ ਬਾਅਦ ਇਹਨਾਂ ਦਾ ਆਪਸ ਵਿੱਚ ਜੋ ਝਗੜਾ ਹੋਇਆ ਉਹ ਸਾਰਾ ਕੁਝ ਕੈਮਰੇ ਦੇ ਵਿੱਚ ਹੈਗਾ ਤੁਹਾਡੀ ਵੀ ਗੱਲਬਾਤ ਹੋਈ ਹੈ ਪ੍ਰਸ਼ਾਸਨ ਜੀ ਯਕੀਨ ਦਵਾਇਆ ਗਿਆ ਜੀ ਪ੍ਰਸ਼ਾਸਨ ਨੇ ਇਹੀ ਕਿਹਾ ਹੈ ਕਿ ਸਾਨੂੰ ਸਿਰਫ ਅੱਜ ਦਾ ਰਾਤ ਦਾ ਟਾਈਮ ਦਿੱਤਾ ਜਾਵੇ ਅਸੀਂ ਸਵੇਰੇ ਅਗਰ ਇਹ ਲੜਕਾ ਖੁਦ ਆ ਕੇ ਪੇਸ਼ ਨਹੀਂ ਹੁੰਦਾ ਅਸੀਂ ਇਹਨਾਂ ਦੇ ਘਰ ਸਵੇਰੇ ਆਵਾਂਗੇ ਔਰ ਸਵੇਰੇ ਇਹਨਾਂ ਨੂੰ ਲੈ ਕੇ ਇਸ ਮਸਲੇ ਦਾ ਹੱਲ ਕੱਢਾਂਗੇ ਜੇਕਰ ਉਸ ਦੀ ਗਲਤੀ ਪਾਈ ਜਾਂਦੀ ਹੈ ਤਾਂ ਬਿਲਕੁਲ ਰਿਟਨ ਦੇ ਵਿੱਚ ਇਹਨਾਂ ਕੋਲੇ ਮਾਫੀ ਮੰਗਾਂਦਾ ਹੱਤਧਾਰ ਬੰਦਾ i to G. ਕੋਈ ਹੋਰ ਥੇਕੀ ਮਾਮਲਾ ਹੋਇਆ ਜੀ ਇਹਨਾਂ ਦਾ ਗੱਡੀ ਲੌਂਗ ਤੋਂ ਚੋਹਾ ਤੇ ਨਾਲ ਝਗੜਾ ਹੋਇਆ ਹੋਇਆ ਹੈ ਜੀ ਮੌਕੇ ਤੇ ਆਏ ਆ ਤਸਦੀਕ ਕਰਕੇ ਜਿਹੜੀ ਵੀ ਕਾਰਵਾਈ ਹੋਊਗੀ ਕਾਰਵਾਈ ਕੀਤੀ ਜਾਊਗੀ ਗੱਲ ਕੀ ਹੋਈ ਸਰ ਗੱਡੀ ਲੌਂਗ ਤੋਂ ਆਪਸ ਵਿੱਚ ਇਹਨਾਂ ਦਾ ਕੋਈ ਮਾਮੂਲੀ ਤਕਰਾਰ ਹੋਇਆ ਵਾ ਜੀ ਤਰਕਾਸ ਦਿਨ ਵਾਸਤੇ ਥਾਣੇ ਗਏ ਸੀ ਜੀ ਨਾਲ ਆਏ ਆ ਮੌਕੇ ਤੇ ਪਹੁੰਚ ਗਿਆ ਜੀ ਤਸਦੀਕ ਕਰਕੇ ਜਿਹੜੀ ਵੀ ਗੱਲ ਹੋਊਗੀ ਮੌਕੇ ਤੇ ਦਸਤਾਰ ਵੀ ਲਾਈ ਹੈ ਜੀ ਮੁੰਡੇ ਦੇ ਉਹਦੇ ਬਾਰੇ ਤਸਦੀਕ ਕਰ ਲੈਂਗੇ ਆ ਤਸਦੀਕ ਕਰਕੇ ਜੋ ਵੀ ਕਰ ਬਈ ਨੂੰ ਕੋਈ ਸੀਸੀਟੀਵੀ ਕੈਮਰੇ ਲੱਗੇ ਕਿਤੇ ਜੀ ਚੈੱਕ ਕਰ ਲੈਣੇ ਹੋਣੇ ਜੀ ਉਹਦੀ ਜੋ ਵੀ ਸਰ ਜਿਹੜਾ ਵੀ ਦੋਸ਼ੀ ਸਰ تصਦੀਕ ਕਰਕੇ ਸਾਰੇ ਜੋ ਵੀ ਕਾਰਜ ਬਣੂਗਾ ਕਰਾਂਗੇ ਮਤਲਬ ਦੇ ਠੀਕਿਆਂ ਗੱਲਾਂ ਸਰ ਮੌਕੇ ਤੇ ਆ ਗਿਆ تصਦੀਕ ਕਰਕੇ ਜਿਹੜੀ ਵੀ ਕਾਰਵਾਈ ਹੈਗੀ ਹੈ